5 ਵੱਜ ਚੱਲੇ, 5 ਵਜੇ ਤਾਂ ਰਕਸ਼ਿਆਂ ਵਾਲੇ ਵੀ ਲਾ ਲੈਂਦੇ ਆ। ਕੋਈ ਪੈਗ ਸ਼ੈਗ ਦਾ ਜੁਗਾੜ ਹੋਈ ਨਹੀਂ ਅੱਜ ਭੈਣ ਨਾਲ। ਉਹ ਲੈ ਸੱਚ, ਆਹ ਵਾਲਾ ਘਰ ਓਏ, ਉੱਥੇ ਚੱਲਦੇ ਆ। ਉਹ ਵੀ ਅੰਗਰੇਜ਼ੀ, ਇੱਥੋਂ ਕਰਦੇ ਆ ਅੱਜ ਕੋਟਾ ਪੂਰਾ। ਖਾਣ ਪੀਣ ਨੂੰ ਵੀ ਵਧੀਆ ਹੋਊ ਨਾਲ ਸਮਾਨ ਸਮੂਨ।
ਲੈ ਪਾ ਲਾ ਬਾਈ ਤੂੰ ਵੀ। ਚੱਕ ਬੱਬੂ ਫਿਰ। ਉਹ ਸਾਡੇ ਵਾਲਿਆ ਆ ਕਿੱਧਰੋਂ ਆਉਂਦਾ? ਇਹਨੂੰ ਤਾਂ ਸੱਦੀ ਨਹੀਂ ਆਪਾਂ, ਇਹ ਤਾਂ ਕੱਢਣੀ ਔਖਾ ਹੋ ਜੂ, ਸਿਰੇ ਦਾ ਸ਼ਰਾਬੀ ਆ।
ਉਹ ਇਹ ਤਾਂ ਸ਼ਰਾਬੀ ਵਾਲਾ ਹੋ ਜਾਂਦਾ, ਮੁੜ ਕੇ ਛੱਡ ਕੇ ਆਉਣਾ ਔਖਾ ਹੋ ਜਾਂਦਾ।
ਓਏ ਹੋਰ, ਇਹ ਹੋਰ ਪੰਗਾ ਕਰੂ।
ਹੋਰ ਮੁੰਡਿਓ, ਕਿਵੇਂ ਹੋ ਫਿਰ?
ਠੀਕ ਹੈ।
ਚੱਲੀ ਜਾਂਦਾ ਕੰਮ ਪੈਗ ਸ਼ੈਗ ਦਾ?
ਹਾਂ ਹਾਂ, ਚੱਲੀ ਜਾਂਦਾ।
ਠੀਕ ਹੈ, ਲੈ ਫਿਰ ਪਾ ਲਓ ਸਿੱਟ ਸਿੱਟ।
ਉਹ ਬਸ ਅਸੀਂ ਤਾਂ ਹੁਣੀ ਲਾ ਕੇ ਹਟੇ ਆ, ਲਾ ਤੂੰ।
ਪਾਓ ਪਾਓ ਯਾਰ ਤੁਸੀਂ ਵੀ।
ਕੋਈ ਨਹੀਂ, ਕੋਈ ਨਹੀਂ।
ਕੋਈ ਨਾ।
ਜਮੀ ਨਹੀਂ ਸ਼ਰਮ ਮੰਨਦਾ।
ਮਾਲ ਹੈ ਯਾਰ।
ਆਪ ਹੀ ਚੱਕ ਲਈ ਬੋਤਲ ਪਤੰਦਰ ਨੇ।
ਖਾਣ ਖੂਣ ਨੂੰ ਤਾਂ ਮੰਗਾ ਲਓ ਮੁੰਡਿਓ ਕੁਛ।
ਕੋਈ ਨਹੀਂ ਮੰਗਾਉਣੇ।
ਕੋਈ ਨਹੀਂ, ਮੰਗਾਉਣੇ ਆ।
ਇਹ ਤਾਂ ਹੋ ਗਿਆ ਸੈੱਟ।
ਉਹ ਤਾਂ ਤੈਨੂੰ ਦੱਸੀ ਸੀਗਾ।
ਕਰਦੇ ਇਹਨਾਂ ਦੇ ਘਰੇ ਫੋਨ ਫੋਨ ਹੁਣ।
ਚੱਲ ਮੈਂ ਉਹਨੂੰ ਕਰਦਾ ਸ਼ੋਰ ਜੀ ਨੂੰ ਫੋਨ, ਲੈ ਜਾਊਗਾ ਇਹਨੂੰ ਆ ਕੇ।
ਹੋਰ ਯਾਰ।
ਉਹ ਹੈਲੋ ਦੀਪੇ, ਅਮਰਤ ਬੋਲਦਾਗਾ। ਉਹ ਸੋਨੂੰ ਸ਼ਰਮ ਸ਼ੰਗ ਹੈਗੀ ਹੈ ਕਿ ਨਾ? ਉਹ ਜੋ ਸੋਨੂੰ ਸੱਦਿਆ ਨਹੀਂ ਸੀ, ਆ ਤੇਰੇ ਵਾਲਾ ਪਿਓ ਬਣਿਆ ਬੈਠਾ ਇੱਥੇ, ਇਹਨੂੰ ਲੈ ਜਾ ਕੇ ਹੁਣ। ਸੋਨੂੰ ਤਾਂ ਨਹੀਂ ਹੈਗੀ ਸ਼ਰਮ।
ਉਹ ਬਾਪੂ ਓਏ ਯਾਰ, ਤੂੰ ਤਾਂ ਯਾਰ ਜਮੀ ਬੇਇੱਜ਼ਤੀ ਕਰਾਤੀ ਆ ਕੇ।
ਉਹ ਬੰਬ ਸਿੱਟਤਾ ਮੈਂ।
ਫੇਰ ਕੀ ਹੁੰਦਾ ਯਾਰ, ਆ ਚੱਲ ਗਏ ਘਰੇ।
ਐ ਮੈਂ ਨਹੀਂ ਜਾਂਦਾ ਜੁੰਦਾ, ਵਿਆਹ ਵਾਲੇ ਘਰ ਲਾਉਣੇ ਆ।
ਇਹਨੂੰ ਬਾਈ ਯਾਰ ਇੱਕ ਮੋਟਾ ਸਾਰਾ ਪਾ ਦੇ ਯਾਰ, ਅੱਧਾ ਗਲਾਸ ਕਰਕੇ ਪਾ ਇਹਨੂੰ।
ਮੋਟਾ ਪਾਓ, ਛੋਟਾ ਪਾਓ।
ਮੈਨੂੰ ਗੱਡੀ ਸੱਟ ਕੇ ਲੈ ਜਾਊਂਗਾ। ਓ ਯਾਰ ਪਾ ਦੇ ਯਾਰ, ਕੋਈ ਨਾ, ਮੈਂ ਇਹਨੂੰ ਗੱਡੀ ਸੱਟ ਕੇ ਲੈ ਜਾਊਂਗਾ।
ਉਹੀ ਮਗਰ ਤੁਰੇ ਰਹਿੰਦੇ ਹੋ।
ਉਹ ਕੋਈ ਨਾ, ਆਪਾਂ ਕੋਈ ਨਾ ਚੱਲਦੇ।
ਮੈਂ ਨਹੀਂ ਜਾਂਦਾ ਜੁੰਦਾ, ਤੂੰ ਜਾ।
ਲੈ ਫੜ।
ਲੈ।
ਮੈਂ ਖੜਾਂਗਾ ਬਾਹਰ ਕੇ, ਲੈ ਜਾਣਾ ਇਹਨੂੰ। ਲਾਲ ਇੱਕ ਅੱਧਾ ਕਿ ਲਾਇਆ ਨਹੀਂ।
ਹੋਰ ਆ ਗਿਆ ਇੱਥੇ।
ਕਢਾਤਾ ਸਾਰੇ ਪਿੰਡ ਚ।
ਕਿਉਂ ਜਲੂਸ ਨੂੰ ਬੰਬ ਸਿੱਟਤਾ ਮੈਂ?
ਅੰਬਰ ਤੇ ਓਏ, ਕੁਰਸੀ ਲੈ ਕੇ ਦੇਈਂ ਯਾਰ, ਖੜਿਆ ਨਹੀਂ ਜਾਂਦਾ ਯਾਰ।
ਓਏ ਦਿੱਤੀ ਪਈ ਆ ਕੁਰਸੀ, ਪਾ ਮੋਢੇ ਹੱਥ ਦੋਹਾਂ ਦੇ, ਛੱਡ ਕੇ ਆਈ ਇਹਨਾਂ ਨੂੰ।
ਕੁਰਸੀ ਲਿਆ ਦੇ।
ਉਹ ਕੁਰਸੀ ਦਿੱਤੀ ਵੀ ਆ, ਚੱਲ।
ਓਏ ਬਈ।
ਬਹੁਤ ਧੰਨਵਾਦ ਤੁਹਾਡਾ। ਉਹ ਚੱਲ ਮਾੜਾ ਮੋਟਾ ਸਹਾਰਾ ਦੇ ਲੈ, ਜਮੀ ਸ਼ਰਮ ਲਾ ਲਈ ਦਿੱਤਾ।
ਓਏ ਸ਼ਰਮ ਆਉਂਦਾ ਸਾਡੇ, ਮੇਰਾ ਪਾਪਾ ਛੱਡਿਆ ਹੁੰਦਾ ਓਏ, ਘਰੇ ਵਗ ਗਿਆ।
ਪਿੱਛੇ ਹਟ। ਚੱਲ ਵੜ ਗੱਡੀ 'ਚ।
ਓਏ।